Harff Punjabi ਨਾਲ ਜੁੜੇ ਵਿਦਿਆਰਥੀ ਦਰਸ਼ਕਾਂ ਦਾ ਸਵਾਗਤ ਕਰਦਿਆਂ ਹੋਇਆਂ ਅੱਜ ਅਸੀਂ ਕਰਾਂਗੇ ਇਕਾਂਗੀ Mitti Da Bawa, ਜਿਹੜਾ ਕਿ ਸਮੈਸਟਰ ਤੀਜਾ ਦੇ ਵਿੱਚ ਲੱਗਾ ਹੈ B A B S C B Com Guru Nanak Dev University ਦੇ syllabus ਦੇ ਵਿੱਚ। ਤੇ ਇਸ ਦੇ ਲੇਖਕ ਪਾਲੀ ਭੁਪਿੰਦਰ ਹਨ, ਜਿਹੜੇ ਕਿ ਚੌਥੀ ਪੀੜ੍ਹੀ ਦੇ ਪੰਜਾਬੀ ਦੇ ਮੁੱਖ ਨਾਟਕਕਾਰ ਹਨ। ਜੇ ਅਸੀਂ ਗੱਲ ਕਰੀਏ ਇਸ ਨਾਟਕ ਦੇ ਵਿਸ਼ੇ ਦੀ, ਤੇ ਇਸ ਦਾ ਵਿਸ਼ਾ ਜੋ ਹੈ ਉਹ ਭਾਰਤੀ ਤੇ ਪਾਕਿਸਤਾਨੀ ਫੌਜੀਆਂ ਦਾ ਆਪਸੀ ਰਿਸ਼ਤੇ ਦੇ ਨਾਲ ਜੁੜਿਆ ਹੋਇਆ ਹੈ। ਸਰਹੱਦ ਤੇ ਇੱਕ ਰਾਖੀ ਕਰਦਿਆਂ ਦੋਵਾਂ ਦੇਸ਼ਾਂ ਦੇ ਫੌਜੀਆਂ ਦੇ ਮਨਾਂ ਵਿੱਚ ਇੱਕ ਦੂਜੇ ਪ੍ਰਤੀ ਜੋ ਭਾਵਨਾ ਹੈ, ਉਸ ਦਾ ਲੇਖਕ ਨੇ ਬਹੁਤ ਸਹਿਜਤਾ ਨਾਲ ਪ੍ਰਗਟਾਵਾ ਕੀਤਾ ਹੈ। ਤੇ ਅਸੀਂ ਵੇਖਦੇ ਹਾਂ ਕਿ ਇਸ ਦੇ ਵਿੱਚ ਪਾਤਰ ਹਨ ਗੁਰਬਖਸ਼ ਸਿੰਘ ਇੱਕ ਭਾਰਤੀ ਫੌਜੀ, ਸ਼ਾਹਨਵਾਜ਼ ਪਾਕਿਸਤਾਨੀ ਫੌਜੀ, ਚੰਨੀ ਅਤੇ ਬੰਨੀ ਦੋ ਔਰਤਾਂ ਹਨ ਜਿਹੜੀਆਂ ਉਹਨਾਂ ਦੇ ਖਿਆਲਾਂ 'ਚ ਆਉਂਦੀਆਂ ਹਨ, ਤੇ ਇੱਕ ਹੈ ਰੰਗਾ ਦਾ ਨਾਂ ਦਾ ਇੱਕ ਪਾਤਰ ਜਿਹੜਾ ਜੰਗਲੀ ਨੌਜਵਾਨ ਹੈ, ਪੇਰੂ ਦਾ ਇੱਕ ਲੜਕੀ ਹੈ ਜਿਹੜੀ ਉਸਦੀ ਮੰਗੇਤਰ ਹੈ, ਸੁਮੇ ਦਾ ਇਹ ਜੰਗਲੀਆਂ ਦਾ ਸਰਦਾਰ ਹੈ। ਇਹ ਤਿੰਨੋਂ ਜਿਹੜੇ ਰੰਗਾ ਦਾ, ਪੇਰੂ ਦਾ ਤੇ ਸੁਮੇ ਦਾ, ਇਹਨਾਂ ਦੇ ਨਾਮ ਵੀ ਕਬੀਲਿਆਂ ਵਾਲੇ ਆ, ਇਹ ਕਬੀਲਿਆਂ ਦੇ ਲੋਕ ਹਨ ਤੇ ਕੁਝ ਹੋਰ ਜੰਗਲੀ ਲੋਕ ਹਨ। ਇੱਕ ਭਾਰਤੀ ਸੈਨਿਕ ਅਫਸਰ ਵੀ ਆਉਂਦਾ ਇਹਦੇ ਵਿੱਚ ਅੰਤ ਦੇ ਵਿੱਚ, ਤੇ ਕੁਝ ਸੈਨਿਕਾਂ ਦਾ ਵੀ ਸਾਨੂੰ ਪਤਾ ਲੱਗਦਾ ਹੈ। ਇਸ ਨਾਟਕ ਦਾ, ਇਸ ਇਕਾਂਗੀ ਦਾ ਸਥਾਨ ਹੈ ਜਿਹੜਾ ਹੈ ਉਜਾ ਉਜੜੀ ਹੋਈ ਇੱਕ ਜਗ੍ਹਾ, ਤਾਜ਼ਾ ਸੜੀ ਹੋਈ ਬਸਤੀ ਦਾ ਦ੍ਰਿਸ਼ ਹੈ, ਕਿਸੇ ਦੇ ਪੈਰਾਂ ਦੀ ਆਹਟ ਆਉਂਦੀ ਹੈ ਤੇ ਜੰਗੀ ਜਹਾਜ਼ਾਂ ਦੀ ਆਵਾਜ਼ ਆ ਤੇ ਸ਼ਾਮ ਦਾ ਸਮਾਂ। ਹੁਣ ਅਸੀਂ ਦੇਖਦੇ ਹਾਂ ਕਿ ਇਕਾਂਗੀਕਾਰ ਨੇ ਇੱਕ ਜਿਹੜਾ ਸਥਾਨ ਲਿਆ ਆ ਉਹ ਲਿਆ ਹੈ ਉਜੜੀ ਹੋਈ ਇੱਕ ਬਸਤੀ ਦੇ ਨੇੜੇ ਦਾ, ਜਿੱਥੇ ਕਿ ਦੋਵਾਂ ਦੇਸ਼ਾਂ ਦੀ ਲੜਾਈ ਦੇ ਦਰਮਿਆਨ ਬੰਬ ਸੁੱਟਣ ਨਾਲ ਜਾਂ ਉੱਥੇ ਹੋਰ ਤਰ੍ਹਾਂ ਯੁੱਧ ਦੇ ਜਿਹੜੇ ਦ੍ਰਿਸ਼ ਆ ਉਹ ਨਜ਼ਰ ਆ ਰਹੇ ਆ। ਤੇ ਸ਼ੁਰੂ ਵਿੱਚ ਜ਼ਖਮੀ ਹਾਲਤ ਦੇ ਵਿੱਚ ਗੁਰਬਖਸ਼ ਸਿੰਘ ਭਾਰਤੀ ਸੈਨਿਕ ਜਿਹੜਾ ਹੈ ਉਹ ਪ੍ਰਵੇਸ਼ ਕਰਦਾ ਹੈ ਤੇ ਉਹ ਵੇਖਦਾ ਕਿ ਉਹਦੇ ਉਹਦੇ ਸਾਹਮਣੇ ਇੱਕ ਪਾਕਿਸਤਾਨੀ ਸ਼ਾਸਕ, ਪਾਕਿਸਤਾਨੀ ਸੈਨਿਕ ਸ਼ਾਹਨਵਾਜ਼ ਜਿਹੜਾ ਆ ਉਹ ਵੀ ਉੱਥੇ ਬੈਠਾ ਹੋਇਆ। ਸ਼ਾਹਨਵਾਜ਼ ਤੇ ਗੁਰਬਖਸ਼ ਸਿੰਘ ਦੋਵੇਂ ਆਪਸ ਦੇ ਵਿੱਚ ਪਹਿਲਾਂ ਲੜਦੇ ਆ ਤੇ ਲੜਨ ਤੋਂ ਬਾਅਦ ਦੋਵੇਂ ਜਦੋਂ ਥੱਕ ਹਾਰ ਕੇ ਬੈਠਦੇ ਆ, ਜਾਣ ਪਛਾਣ ਇੱਕ ਦੂਜੇ ਨਾਲ ਕਰਦੇ ਆ, ਤਾਂ ਉਹਨਾਂ ਦਾ ਥੋੜਾ ਜਿਹਾ ਇੱਕ ਦੂਜੇ ਪ੍ਰਤੀ ਨਜ਼ਰੀਆ ਬਦਲਦਾ। ਉਹਨਾਂ ਦੇ ਵਿੱਚ ਸਾਂਝ ਕਿਉਂ ਪੈਂਦੀ ਹੈ, ਇਹਦਾ ਇੱਕ ਕਾਰਨ ਹੈ ਕਿ ਜਦੋਂ ਕਬੀਲੇ ਦੇ ਵਿਅਕਤੀ, ਜੰਗਲੀ ਕਬੀਲੇ ਦੇ ਵਿਅਕਤੀ ਜਦੋਂ ਮੰਚ ਤੇ ਪ੍ਰਵੇਸ਼ ਕਰਦੇ ਨੇ ਤੇ ਉਹ ਉਹਨਾਂ ਦੇ ਉੱਤੇ ਹਮਲਾ ਕਰਦੇ ਆ, ਗੁਰਬਖਸ਼ ਦੇ ਉੱਤੇ ਤੇ ਸ਼ਾਹਨਵਾਜ਼ ਉੱਤੇ। ਤੇ ਦੋਵੇਂ ਗੁਰਬਖਸ਼ ਤੇ ਸ਼ਾਹਨਵਾਜ਼ ਇਕੱਠੇ ਰਲ ਕੇ ਉਹਨਾਂ ਜੰਗਲੀ ਲੋਕਾਂ ਦਾ ਮੁਕਾਬਲਾ ਕਰਦੇ ਆ ਤੇ ਆਪਣੀ ਜਾਨ ਬਚਾਉਣ ਲਈ ਭਾਰਤੀ ਅਤੇ ਪਾਕਿਸਤਾਨੀ ਫੌਜੀ ਜਿਹੜੇ ਆ ਉਹ ਇਕਜੁੱਟ ਹੋ ਜਾਂਦੇ ਆ ਤੇ ਉਸ ਉਹ ਰੰਗਾ ਦਾ ਨਾਂ ਦੇ ਇੱਕ ਵਿਅਕਤੀ ਦਾ, ਕਬੀਲੇ ਦੇ ਵਿਅਕਤੀ ਦਾ ਕਤਲ ਕਰ ਦਿੰਦੇ ਆ ਤੇ ਇੱਥੋਂ ਉਹਨਾਂ ਦੀ ਸਾਂਝ ਸ਼ੁਰੂ ਹੋ ਜਾਂਦੀ। ਤੇ ਲੇਖਕ ਇਹ ਦੱਸਣਾ ਚਾਹੁੰਦਾ ਹੈ ਕਿ ਜਦੋਂ ਸ਼ਾਹਨਵਾਜ਼ ਤੇ ਗੁਰਬਖਸ਼ ਦਾ ਦੁਸ਼ਮਣ ਇੱਕ ਹੋਇਆ ਤਾਂ ਉਹ ਦੋਵੇਂ ਇਕੱਠੇ ਹੋ ਗਏ। ਤਾਂ ਇਸ ਤਰੀਕੇ ਨਾਲ ਰੰਗਾ ਦਾ ਦੇ ਕਤਲ ਤੋਂ ਬਾਅਦ ਦੋਹਾਂ ਨੂੰ ਵੱਖੋ ਵੱਖਰੇ ਦੇਸ਼ਾਂ ਦੇ ਸਿਪਾਹੀ ਹੋਣ ਦਾ ਅਹਿਸਾਸ ਹੁੰਦਾ ਹੈ, ਪਰ ਛੇਤੀ ਹੀ ਜੰਗਲੀ ਕਬੀਲੇ ਦੇ ਡਰ ਤੋਂ ਸ਼ਾਂਤ ਹੋ ਜਾਂਦੇ ਹਨ। ਹੁਣ ਨਾਟਕਕਾਰ ਨੇ story ਕਿੱਥੋਂ ਦੀ ਲਈ ਆ? ਅਸੀਂ ਦੇਖਿਆ ਕਿ ਜੰਗਲੀ ਕਬੀਲਿਆਂ ਦਾ ਇੱਕ ਦ੍ਰਿਸ਼ ਉਹਨੇ ਦੱਸਿਆ ਤੇ ਜੰਗਲੀ ਕਬੀਲੇ ਉਹਨਾਂ ਤੇ ਹਮਲਾ ਕਰਦੇ ਆ ਦੋਨਾਂ ਤੇ।
ਤੇ ਉਸ ਹਮਲੇ ਤੋਂ ਬਾਅਦ ਉਹਨਾਂ ਦੇ ਵਿੱਚ ਇੱਕ ਦੂਜੇ ਪ੍ਰਤੀ ਪਿਆਰ ਦੀ ਭਾਵਨਾ, ਸਨੇਹ ਦੀ ਭਾਵਨਾ, ਬਚਾਅ ਦੀ ਭਾਵਨਾ ਇੱਕ ਦੂਜੇ ਕਰਨ ਦੀ ਆਉਂਦੀ ਆ। ਉਂਝ ਬੇਸਿਕਲੀ ਉਹ ਦੋਨੋਂ ਜਿਹੜੇ ਹਨ ਦੁਸ਼ਮਣ ਨੇ। ਤੇ ਇਹ ਉੱਥੇ ਇਹਦੇ ਵਿੱਚ ਮਿੱਟੀ ਦਾ ਅੱਧ ਘੜਿਆ ਇੱਕ ਬੁੱਤ ਉਹਨੂੰ ਪ੍ਰਤੀਕ ਵਜੋਂ ਵਰਤਿਆ ਗਿਆ ਹੈ, ਜੋ ਦੋਹਾਂ ਦੇਸ਼ਾਂ ਦੀ ਲੋਕਾਂ ਦੀ ਸਾਂਝ ਦਾ। ਇਸ ਤੋਂ ਬਾਅਦ ਗੁਰਬਖਸ਼ ਨੂੰ ਪਿਆਸ ਲੱਗਦੀ ਹੈ, ਭਾਰਤੀ ਫੌਜੀ ਨੂੰ, ਤੇ ਉਹ ਸ਼ਾਹਨਵਾਜ਼ ਤੋਂ ਪਾਣੀ ਚਾਹੁੰਦਾ ਹੋਇਆ ਵੀ ਨਹੀਂ ਪੀਂਦਾ, ਕਿਉਂਕਿ ਉਸਨੂੰ ਲੱਗਦਾ ਉਹ ਦੁਸ਼ਮਣ ਆ ਤੇ ਉਸ ਕੋਲੋਂ ਪਾਣੀ ਨਹੀਂ ਪੀਣਾ। ਤੇ ਦੁਸ਼ਮਣ ਦੇ ਫੌਜੀ ਹੋਣ ਦਾ ਅਹਿਸਾਸ ਉਸ ਨੂੰ ਪਰੇਸ਼ਾਨ ਕਰਦਾ ਹੈ। ਤੇ ਬੈਕਗ੍ਰਾਉਂਡ ਦੇ ਵਿੱਚ ਕੁਝ ਪੰਕਤੀਆਂ ਜਿਹੜੀਆਂ ਨੇ ਗੀਤ ਦੀਆਂ ਆਉਂਦੀਆਂ ਨੇ। ਪੰਜ ਨਦੀਆਂ ਦਾ ਪਾਣੀ ਹੈ ਤੂੰ, ਤੇਰੀ ਫਿਰ ਵੀ ਪਿਆਸ ਨਾ ਜਾਵੇ, ਵਗਦੀ ਜਿਹੜੀ ਵਿੱਚ ਦਿਲਾਂ ਦੇ ਉਹ ਨਦੀ ਕਿਉਂ ਨਾ ਤੂੰ ਬਣ ਜਾਵੇ। ਭਾਵ ਨਾਟਕਕਾਰ ਨੇ ਦੋਹਾਂ ਦੇਸ਼ਾਂ ਦੇ ਆਪਸੀ ਰਿਸ਼ਤਿਆਂ ਦੇ ਸੁਖਾਵੇਂ ਹੋਣ ਦੀ ਇੱਕ ਕਲਪਨਾ ਜਿਹੜੀ ਹੈ ਉਹਦੇ 'ਚ ਕੀਤੀ ਹੈ। ਤੁਸੀਂ ਮੈਂ ਨਾਲ ਨਾਲ ਹੀ ਵਿਸ਼ਾ ਦੱਸ ਰਹੀ ਹਾਂ ਕਿ ਇਹਦੇ ਵਿੱਚ ਦੋ ਫੌਜੀਆਂ ਦੇ ਆਪਸੀ ਮਨੋਭਾਵਾਂ ਦਾ ਪ੍ਰਗਟਾਵਾ ਹੈ ਕਿ ਜੇ ਜੰਗਲੀ ਲੋਕਾਂ ਨੂੰ ਦੇਖਿਆ ਤੇ ਉਹਨਾਂ ਦੇ ਅੰਦਰ ਏਕਤਾ ਦੀ ਭਾਵਨਾ ਆ ਗਈ ਆਪਣੇ ਬਚਾਅ ਲਈ, ਤੇ ਜਦੋਂ ਇਕੱਲੇ ਹੋ ਗਏ ਤੇ ਇੱਕ ਦੂਜੇ ਨੂੰ ਦੁਸ਼ਮਣ ਸਮਝਣ ਲੱਗ ਪਏ। ਤੇ ਦੋ ਦੋਵੇਂ ਫੌਜੀ ਜਿਹੜੇ ਹਨ ਉਹਨਾਂ ਕੋਲ ਦੋ ਨਿਸ਼ਾਨੀਆਂ ਨੇ। ਇੱਕ ਕੋਲ ਤਾਂਬੇ ਦੀ ਤਵੀਤ ਹੈ, ਜਿਹੜਾ ਕਿ ਸ਼ਾਹਨਵਾਜ਼ ਮੁਸਲਮ ਫੌਜੀ ਆ, ਉਹਦੇ ਕੋਲ ਤਾਂਬੇ ਦਾ ਇੱਕ ਤਵੀਤ ਆ, ਤੇ ਗੁਰਬਖਸ਼ ਇੱਕ ਜਿਹੜਾ ਸਿੱਖ ਫੌਜੀ ਆ ਉਹਦੇ ਕੋਲ ਇੱਕ ਔਰਤ ਦੀ ਫੋਟੋ ਆ। ਤੇ ਦੋਨੋਂ ਹੀ ਇੱਕ ਦੂਜੇ ਨੂੰ ਮਨ ਦੇ ਭਾਵ ਪ੍ਰਗਟ ਕਰਦੇ ਹੋਏ ਸ਼ਾਹਨਵਾਜ਼ ਜਿਹੜਾ ਹੈ ਉਹਦੇ ਉੱਪਰ ਗੁਰਬਖਸ਼ ਇੱਕ ਇਲਜ਼ਾਮ ਲਾਉਂਦਾ ਕਿ ਉਹਨੇ ਇੱਕ ਔਰਤ ਦੀ ਫੋਟੋ ਚੁੱਕ ਲਈ ਆ, ਤੇ ਜਿਹੜਾ ਸ਼ਾਹਨਵਾਜ਼ ਆ ਉਹ ਗੁਰਬਖਸ਼ ਤੇ ਇਲਜ਼ਾਮ ਲਾਉਂਦਾ ਕਿ ਉਹਨੇ ਤਾਂਬੇ ਦੀ ਚੁੱਕ ਲਈ ਆ, ਤੇ ਦੋਵਾਂ ਵਿੱਚ ਨੋਕ ਝੋਕ ਚੱਲਦੀ। ਇਹ ਹੁਣ ਇੱਥੇ ਇਸ ਗੱਲ ਦਾ ਵੀ ਪ੍ਰਤੀਕ ਹੈ ਕਿ ਉੱਨੀ ਸੌ ਸੰਤਾਲੀ ਦੇ ਵੇਲੇ ਜਿਸ ਤਰ੍ਹਾਂ ਦੋਵਾਂ ਦੇਸ਼ਾਂ ਦੇ ਵਿੱਚ ਇੱਕ ਵੰਡ ਹੋਈ ਸੀ ਤੇ ਉਸ ਵੇਲੇ ਬਹੁਤ ਸਾਰੀਆਂ ਔਰਤਾਂ ਨੂੰ ਇਸ ਤਸ਼ੱਦਦ ਦਾ, ਜ਼ੁਲਮ ਦਾ ਸ਼ਿਕਾਰ ਹੋਣਾ ਪਿਆ ਸੀ। ਤੇ ਸ਼ਾਇਦ ਲੇਖਕ ਨੇ ਬੈਕਗ੍ਰਾਉਂਡ ਦੇ ਵਿੱਚ ਉਸੇ ਚੀਜ਼ ਨੂੰ ਲਿਆਇਆ ਕਿ ਦੋਵਾਂ ਦੇਸ਼ਾਂ ਨੇ ਇੱਕ ਦੂਜੇ ਦੇ ਧਰਮਾਂ ਦੀਆਂ ਔਰਤਾਂ ਦੀ ਬੇਪਤੀ, ਤੇ ਫਿਰ ਫਿਰ ਇੱਕ ਵਾਰ ਉਹਨਾਂ ਨੂੰ ਦੋਵਾਂ ਨੂੰ ਦੁਸ਼ਮਣ ਦੇਸ਼ਾਂ ਦੇ ਫੌਜੀ ਹੋਣ ਦਾ ਅਹਿਸਾਸ ਹੁੰਦਾ ਆ ਤੇ ਉਹ ਵੱਖਰੇ ਵੱਖਰੇ ਦੂਰ ਦੂਰ ਹੋ ਜਾਂਦੇ ਆ ਤੇ ਮੰਚ ਦੇ ਵਿਚਕਾਰ ਲਾਈਨ ਨੂੰ ਲਾ ਲੈਂਦੇ ਆ, ਬਾਰਡਰ ਬਣਾ ਲੈਂਦੇ ਆ। ਇੱਕ ਦੂਜੇ ਪਾਸੇ ਚਲਾ ਜਾਂਦਾ, ਦੂਸਰਾ ਦੂਸਰੇ ਪਾਸੇ। ਇੱਕ ਦੇ ਹਿੱਸੇ 'ਚ ਝੌਂਪੜੀ ਆ ਜਾਂਦੀ ਹੈ ਤੇ ਦੂਜੇ ਦੇ ਹਿੱਸੇ 'ਚ ਦਰਖਤ ਆ ਜਾਂਦਾ। ਹੁਣ ਇੱਥੇ ਲੇਖਕ ਨੇ ਦੱਸਿਆ ਕਿ ਭਾਰਤ ਪਾਕਿਸਤਾਨ ਨੂੰ ਇੰਨੇ ਵਰ੍ਹੇ ਹੋ ਗਏ ਉਹਨਾਂ ਦੀ ਵੰਡ ਹੋਈ ਨੂੰ, ਤੇ ਹਾਲੇ ਵੀ ਉਹਨਾਂ ਨੂੰ ਇੰਜ ਲੱਗਦਾ ਹੈ ਕਿ ਦੂਸਰੇ ਦੇਸ਼ ਦੇ ਕੋਲ ਮੇਰਾ ਆਹ ਹਿੱਸਾ ਚਲਾ ਗਿਆ ਹੈ, ਦੂਸਰੇ ਕੋਲ ਲੱਗਦਾ ਕਿ ਬਈ ਆਹ ਚਲਾ ਗਿਆ, ਮਤਲਬ ਦੋਨਾਂ ਦੀ ਲੜਾਈ ਹਾਲੇ ਵੀ ਖਤਮ ਨਹੀਂ। ਤਾਂ ਲੇਖਕ ਇਸ ਤਰ੍ਹਾਂ ਥੋੜਾ ਜਿਹਾ ਇੱਥੇ ਸਾਨੂੰ ਮਤਲਬ ਕੁਛ ਪ੍ਰਤੀਕਾਤਮਕ ਡਾਇਲਾਗ ਦਿੰਦਾ। ਤੇ ਮਿੱਟੀ ਦਾ ਬਾਵਾ ਜਿਹੜਾ ਹੈ ਇੱਕ ਜਿਹੜਾ ਬਣਿਆ ਹੋਇਆ, ਮਤਲਬ ਇੱਕ ਮਿੱਟੀ ਦੀ ਕੋਈ ਮੂਰਤੀ ਬਣੀ ਹੋਈ ਹੈ ਜਾਂ ਉਹਨਾਂ ਨੇ ਖੁਦ ਬਣਾਈ ਹੈ, ਉਹ ਦਰਮਿ ਉਹਦੇ ਦਰਮਿਆਨ ਖਿੱਚੀ ਗਈ ਲਕੀਰ, ਦੋਵਾਂ ਦੇਸ਼ਾਂ ਦੇ ਦਰਮਿਆਨ ਜੋ ਲਕੀਰ ਹੈ ਨਾ ਉੱਥੇ ਉਹਨੂੰ ਟਿਕਾ ਦਿੰਦੇ ਆ, ਮਿੱਟੀ ਦਾ ਬਾਵਾ ਉੱਥੇ ਆ ਜਾਂਦਾ।
ਜਿਸ ਨੂੰ ਨੋ ਮੈਨਜ਼ ਲੈਂਡ ਕਹਿੰਦੇ ਆ। ਤੇ ਮਿੱਟੀ ਦਾ ਬਾਵਾ ਦੋਹਾਂ ਦੇਸ਼ਾਂ ਦੇ ਸਾਂਝੇ ਸੱਭਿਆਚਾਰ ਦਾ ਪ੍ਰਤੀਕ ਹੈ। ਸਟੂਡੈਂਟਸ, ਇਹ ਗੱਲ ਸਮਝਣ ਵਾਲੀ ਆ ਕਿ ਇਹਦੇ ਵਿੱਚ ਮਿੱਟੀ ਦਾ ਬਾਵਾ ਜਿਹੜਾ ਹੈ ਉਹ ਕੋਈ ਵਿਅਕਤੀ ਜਾਂ ਕੋਈ ਪਾਤਰ ਨਹੀਂ ਹੈਗਾ। ਮਿੱਟੀ ਦਾ ਬਾਵਾ ਇਹਦੇ ਵਿੱਚ ਇੱਕ ਪ੍ਰਤੀਕ ਆ ਜਿਹੜਾ ਕਿ ਦੋਵਾਂ ਦੇਸ਼ਾਂ ਦੀ ਸਾਂਝ ਦਾ ਪ੍ਰਤੀਕ ਹੈ। ਜਿਸ ਤਰ੍ਹਾਂ ਦੇਸ਼ ਵੰਡ ਤੋਂ ਪਹਿਲਾਂ ਦੋਹਾਂ ਮੁਲਕਾਂ ਦੇ ਨੇ ਇੱਕ ਸਾਂਝਾ ਸੱਭਿਆਚਾਰ ਵੇਖਿਆ ਸੀ। ਲੇਖਕ ਫੈਂਟਸੀ ਦੀ ਤਕਨੀਕ, ਫੈਂਟਸੀ ਹੁੰਦਾ ਕਲਪਨਾ ਦੀ ਤਕਨੀਕ ਨਾਲ, ਬਹੁਤ ਜ਼ਿਆਦਾ ਮਤਲਬ ਕਲਪਿਤ ਗੱਲਾਂ ਦੀ ਤਕਨੀਕ ਨਾਲ ਲੇਖਕ ਦੇ ਦੋਵੇਂ ਪਾਤਰ ਯਾਦਾਂ 'ਚ ਗਵਾਚ ਜਾਂਦੇ ਆ ਤੇ ਆਪਣੀਆਂ ਆਪਣੀਆਂ ਤੀਵੀਆਂ ਨਾਲ ਗੱਲਾਂ ਕਰਦੇ। ਤਾਂ ਇਸ ਤਰ੍ਹਾਂ ਲੇਖਕ ਨੇ ਇਹਦੇ 'ਚ ਦੱਸਿਆ, ਫੌਜੀਆਂ ਦੇ ਮਨੋਭਾਵ ਦੱਸਿਆ। ਬਹੁਤ ਜ਼ਬਰਦਸਤ ਮਤਲਬ ਇੱਕ ਵਿਸ਼ਾ ਦਾ ਬਣ ਸਕਦਾ ਆ ਕਿ ਲੇਖਕ ਅਨੁਸਾਰ ਸਰਹੱਦ ਤੇ ਰਾਖੀ ਕਰਦੇ ਫੌਜੀਆਂ ਦੇ ਮਨਾਂ 'ਚ ਆਪਣੇ ਪਰਿਵਾਰ ਦੇ ਵਿਛੋੜੇ ਦਾ ਅਹਿਸਾਸ ਵੀ ਨਾਲ ਨਾਲ ਚੱਲਦਾ ਹੈ ਕਿ ਜਿਸ ਤਰ੍ਹਾਂ ਉਹ ਆਪਣੀਆਂ ਪਤਨੀਆਂ ਤੋਂ ਦੂਰ ਹੋਇਆ ਤੇ ਕਿਸ ਤਰ੍ਹਾਂ ਉਹਨਾਂ ਦਾ ਮਨ ਜਿਹੜਾ ਡੋਲ ਰਿਹਾ ਉਸ ਵੇਲੇ। ਇਹ ਵੀ ਨਾਲ ਦੀ ਨਾਲ ਲੇਖਕ ਨੇ ਪ੍ਰਗਟਾਵਾ ਕੀਤਾ ਕਿ ਚਾਹੇ ਅਸੀਂ ਅਹ ਕਿਸੇ ਤਰ੍ਹਾਂ ਦੀ ਵੀ ਆਪਣੀ ਡਿਊਟੀ ਡਿਊਟੀ ਨਿਭਾ ਰਹੇ ਹਾਂ, ਪਰ ਸਾਡੇ ਜਿਹੜੇ ਭਾਵ ਨੇ, ਸਾਡੀਆਂ ਫੀਲਿੰਗਸ ਨੇ, ਉਹ ਹਮੇਸ਼ਾ ਸਾਡੇ ਨਾਲ ਨੇ। ਲੇਖਕ ਨੇ ਜੰਗ ਤੇ ਜਾਂਦੇ ਸਿਪਾਹੀ ਦੀ ਮਜਬੂਰੀ ਤੇ ਮਨੋਵਸਥਾ ਦੱਸੀ ਹੈ, ਜੋ ਆਪਣੀ ਸੱਜ ਵਿਆਹੀ ਪਤਨੀ ਛੱਡ ਕੇ ਜੰਗ ਤੇ ਜਾਣ ਲਈ ਮਜਬੂਰ ਹੋ ਜਾਂਦਾ ਹੈ। ਫਿਰ ਲੇਖਕ ਵਾਰਿਸ ਦੀ ਹੀਰ, ਆਲਮ ਲੁਹਾਰ ਦੇ ਗੀਤ, ਯਮਲਾ ਜੱਟ ਦੇ ਗੀਤ, ਇਹਨਾਂ ਦਾ ਜ਼ਿਕਰ ਕਰਦਾ ਹੋਇਆ ਦੋਹਾਂ ਮੁਲਕਾਂ ਦੇ ਸਾਂਝੇ ਸੱਭਿਆਚਾਰ ਬਾਰੇ ਸੋਚਦਾ ਹੈ। ਲੇਖਕ ਇਹ ਕਰਦਾ ਕਹਿੰਦਾ ਆ ਕਿ ਉਹਦੇ ਜਿਹੜੇ ਦੋਵੇਂ ਸੱਭਿਆ ਦੋਵਾਂ ਦੇਸ਼ਾਂ ਦੇ ਜਿਹੜੇ ਸੱਭਿਆਚਾਰ ਨੇ ਉਹ ਅੱਜ ਵੀ ਕਾਇਮ ਨੇ। ਉਹ ਬੇਸ਼ੱਕ ਅਸੀਂ ਵੱਖਰੇ ਵੱਖਰੇ ਮੁਲਕ ਬਣਾ ਲਿਆ, ਪਰ ਵਾਰਿਸ ਦੀ ਹੀਰ ਸਾਡੇ ਪੰਜਾਬੀ ਲੋਕ ਵੀ ਓਨੇ ਹੀ ਲੁਤਫ ਨਾਲ ਪੜ੍ਹਦੇ ਆ ਜਿੰਨੇ ਕਿ ਪਾਕਿਸਤਾਨੀ। ਯਮਲਾ ਜੱਟ ਦੇ ਗੀਤ ਵੀ ਅੱਜ ਵੀ ਸਾਡੇ ਸਾਂਝੇ ਆ। ਪਰ ਲੇਖਕ ਨੇ ਦੂਸਰਾ ਪੁਆਇੰਟ ਇਹ ਲਿਆ ਕਿ ਦੋਵਾਂ ਦੇਸ਼ਾਂ ਦੇ ਵਿੱਚ ਸੱਭਿਆਚਾਰਕ ਸਾਂਝ ਕਾਇਮ ਆ, ਚਾਹੇ ਨੇਤਾਵਾਂ ਦੇ ਨਾਲ ਕਰਕੇ ਸਮਝ ਲਓ ਕਿ ਦੇਸ਼ ਵੰਡੇ ਗਏ ਨੇ, ਪਰ ਲੋਕਾਂ ਦੀ ਜਿਹੜੀ ਭਾਵਨਾਵਾਂ ਹਨ ਉਹਨਾਂ ਨੂੰ ਵੰਡਿਆ ਨਹੀਂ ਜਾ ਸਕਿਆ। ਇਹ ਵੀ ਦੂਸਰਾ ਵਿਸ਼ਾ ਦਾ ਤੁਸੀਂ ਲੈ ਸਕਦੇ ਹੋ। ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਕਿ ਦੋਵੇਂ ਫੌਜੀ ਫਿਰ ਗੱਲਾਂ ਬਾਤਾਂ ਕਰਨ ਲੱਗ ਜਾਂਦੇ, ਮਤਲਬ ਉਹਨਾਂ ਦੇ ਵਿੱਚ ਇੱਕ ਕਦੀ ਉਹ ਦੁਸ਼ਮਣ ਸਮਝਣ ਲੱਗ ਜਾਂਦੇ ਤੇ ਕਦੀ ਦੋਸਤੀ ਕਰ ਲੈਂਦੇ ਆ। ਤੇ ਫਿਰ ਉਹ ਆਪਣੇ ਅਤੀਤ ਵੱਲ ਜਾਂਦੇ ਆ ਕਿ ਦੋਹਾਂ ਦੇ ਵੱਡੇ ਬਜ਼ੁਰਗ ਜਿਹੜੇ ਆ ਦੇਸ਼ ਵੰਡ ਸਮੇਂ ਕਿਸ ਤਰ੍ਹਾਂ ਧਾਰਮਿਕ ਫਿਰਕਾ ਪ੍ਰਸਤੀ ਦਾ ਸ਼ਿਕਾਰ ਹੋਏ ਸੀ ਤੇ ਕਿਸ ਤਰ੍ਹਾਂ ਜਿਹੜਾ ਅਹ ਹੈ ਦੂਸਰਾ ਸ਼ਾਹਨਵਾਜ਼ ਆ, ਉਹਦੇ ਬਜ਼ੁਰਗ ਹਰੀਕਿਆਂ ਤੋਂ ਲਾਹੌਰ ਆ ਗਏ ਸੀ ਤੇ ਗੁਰੂ ਗੁਰਬਖਸ਼ ਦੇ ਬਜ਼ੁਰਗ ਲਾਹੌਰ ਤੋਂ ਆ ਗਏ ਸੀ ਪੰਜਾਬ ਦੇ ਵਿੱਚ। ਦੋਹਾਂ ਦਾ ਅਤੀਤ ਜਾਂ ਬੀਤਿਆ ਸਮਾਂ ਸਾਹਮਣੇ ਆਉਂਦਾ ਹੈ ਤੇ ਉਹਨਾਂ ਨੂੰ ਆਪਣੀਆਂ ਜੜ੍ਹਾਂ ਸਾਂਝੀਆਂ ਜਾਪਦੀਆਂ ਹੈ। ਤੇ ਜੰਗਲੀ ਲੋਕਾਂ ਦੇ ਆਉਣ ਨਾਲ ਦੋਵੇਂ ਸੁਚੇਤ ਹੋ ਜਾਂਦੇ ਆ ਤੇ ਜੰਗਲੀ ਲੋਕਾਂ ਨੂੰ ਇਹ ਨਹੀਂ ਸਮਝ ਆ ਰਹੀ ਕਿ ਉਹਨਾਂ ਦੇ ਹੁਣ ਇੱਥੇ ਲੇਖਕ ਨੇ ਤੀਸਰਾ ਵਿਸ਼ਾ ਇਹ ਲਿਆ ਆ ਕਿ ਜਿਹੜੇ ਕਬੀਲੇ ਦੇ ਲੋਕ ਆ, ਜੰਗਲੀ ਲੋਕ ਆ, ਜਿੱਥੇ ਬੰਬ ਸੁੱਟ ਰਹੇ ਆ ਪਾਕਿਸਤਾਨ ਤੇ ਭਾਰਤ ਦੇ ਲੋਕ, ਉਹਨਾਂ ਲੋਕਾਂ ਦਾ ਕੀ ਕਸੂਰ ਆ? ਲੇਖਕ ਇਹ ਦੱਸਣਾ ਚਾਹੁੰਦਾ ਹੈ ਕਿ ਉਹ ਲੋਕ ਤਾਂ ਸਕੂਨ ਨਾਲ ਆਪਣੀ ਜ਼ਿੰਦਗੀ ਜੀ ਰਹੇ ਆ ਤੇ ਉਹ ਨਹੀਂ ਚਾਹੁੰਦੇ ਕਿ ਉਹਦੀ ਸ਼ਾਂਤੀ ਭੰਗ ਕਰੇ। ਤੇ ਜਦੋਂ ਇਹ ਪਾਕਿਸਤਾਨੀ ਫੌਜੀ ਤੇ ਭਾਰਤੀ ਫੌਜੀ ਉੱਥੇ ਬੰਬ ਸੁੱਟ ਕੇ ਜੰਗਲੀ ਲੋਕਾਂ ਦਾ ਜਿਹੜਾ ਜੀਣਾ ਜਿਹੜਾ ਮੁਸ਼ਕਲ ਕਰ ਦਿੰਦੇ ਆ, ਸ਼ਾਂਤ ਕਰ ਦਿੰਦੇ ਆ। ਤੇ ਲੇਖਕ ਇਹ ਦੱਸਣਾ ਚਾਹੁੰਦਾ ਹੈ ਕਿ ਇਹ ਲੜਾਈ ਜਿਹੜੀ ਹੈ ਦੇਸ਼ਾਂ ਦੀ ਲੜਾਈ ਹੋ ਸਕਦੀ ਆ, ਪਰ ਲੋਕਾਂ ਦੀ ਲੜਾਈ ਨਹੀਂ ਹੈਗੀ। ਜੰਗਲੀ ਲੋਕ ਤੋਂ ਭਾਵ ਭਾਰਤ ਦੇ ਉਹ ਇਲਾਕਾ ਜੋ ਲਗਾਤਾਰ ਪਾਕਿਸਤਾਨ ਤੇ ਭਾਰਤ ਵਿੱਚ ਲੜਾਈ ਦਾ ਕਾਰਨ ਬਣਿਆ ਹੈ। ਸ਼ਾਇਦ ਲੇਖਕ ਨੇ ਸ਼੍ਰੀਨਗਰ ਜਾਂ ਜੰਮੂ ਕਸ਼ਮੀਰ ਦੇ ਉਹਨਾਂ ਇਲਾਕਿਆਂ ਦੀ ਗੱਲ ਕੀਤੀ ਹੈ ਜਿਨ੍ਹਾਂ ਤੇ ਹਾਲੇ ਵੀ ਕੋਈ ਤਰ੍ਹਾਂ ਦੀ ਕੰਟਰੋਵਰਸੀ ਚੱਲਦੀ ਹੈ। ਤੇ ਲੋਕ ਨਹੀਂ ਚਾਹੁੰਦੇ ਕਿ ਉਹ ਧਰਤੀ ਨੂੰ ਕੋਈ ਬੰਬਾਂ ਨਾਲ ਉਡਾਵੇ, ਉਹ ਤਾਂ ਸਕੂਨ ਨਾਲ ਰਹਿਣਾ ਚਾਹੁੰਦੇ ਆ। ਪਰ ਲੇਖਕ ਦੱਸਦਾ ਹੈ ਕਿ ਦੋਹਾਂ ਮੁਲਕਾਂ ਦੇ ਨੇਤਾ ਇਸ ਮੁਲਕ ਦੇ ਹੋਰ ਟੁਕੜੇ ਕਰਨਾ ਚਾਹੁੰਦੇ ਹਨ। ਇਹ ਦੇਸ਼ ਭਗਤੀ ਦੇ ਨਾਲ ਜੁੜਿਆ ਇੱਕ ਵਿਸ਼ਾ ਹੈ। ਉਸ ਤੋਂ ਬਾਅਦ ਕੁਝ ਜੰਗਲੀ ਲੋਕ ਰੰਗਾ ਦਾ ਨੂੰ ਮਾਰਨ ਦੇ, ਰੰਗਾ ਦਾ ਨੂੰ ਪਹਿਲੇ ਸੀਨ 'ਚ ਮਾਰਿਆ ਗਿਆ ਸੀ। ਯਾਦ ਕਰੋ ਕਿ ਰੰਗਾ ਦਾ ਨੂੰ ਸ਼ਾਹ ਨਵਾਜ਼ ਤੇ ਗੁਰਬਖਸ਼ ਨੇ ਆਪਣੀ ਪ੍ਰੋਟੈਕਸ਼ਨ ਵਾਸਤੇ ਮਾਰਿਆ ਸੀ। ਤੇ ਰੰਗਾ ਦਾ ਨੂੰ ਮਾਰਨ ਦੇ ਇਲਜ਼ਾਮ ਵਿੱਚ ਸ਼ਾਹ ਨਵਾਜ਼ ਤੇ ਗੁਰਬਖਸ਼ ਨਾਲ ਲੜਾਈ ਲੜਦੇ ਤਲਵਾਰ ਨਾਲ ਵਾਰ ਕਰਦੇ ਆ। ਅੰਤ ਵਿੱਚ ਜਿੱਤ ਸ਼ਾਹ ਨਵਾਜ਼ ਤੇ ਗੁਰੂ, ਫਿਰ ਮਤਲਬ ਦੁਬਾਰਾ ਫਿਰ ਸ਼ਾਹ ਨਵਾਜ਼ ਤੇ ਗੁਰਬਖਸ਼ ਨੂੰ ਕਬੀਲੇ ਦੇ ਲੋਕਾਂ ਨਾਲ ਲੜਨਾ ਪਿਆ। ਤੇ ਫਿਰ ਉਹ ਦੋਵੇਂ ਭੁੱਲ ਜਾਂਦੇ ਆ ਕਿ ਵੱਖਰੇ ਵੱਖਰੇ ਦੇਸ਼ਾਂ ਦੇ ਸਿਪਾਹੀ ਆ। ਉਹ ਇੱਕ ਦੂਜੇ ਨਾਲ ਖੁਸ਼ੀ ਸਾਂਝੀ ਕਰਦੇ ਆ। ਫਿਰ ਜਹਾਜ਼ ਦੀ ਆਵਾਜ਼ ਨਾਲ ਇੱਕ ਦੂਜੇ ਦੇ ਦੁਸ਼ਮਣ ਹੋਣ ਦਾ ਅਹਿਸਾਸ ਹੋ ਜਾਂਦਾ ਹੈ। ਤੇ ਗੁਰਬਖਸ਼ ਦਾ ਡਾਇਲਾਗ ਆ, ਕਹਿੰਦਾ ਨਹੀਂ ਬਾਬਿਆ ਨਹੀਂ, ਇਸ ਨੂੰ ਕਹਿ ਦੇ ਕਿ ਜੰਗਲੀਆਂ ਖਿਲਾਫ ਸਾਡੀ ਲੜਾਈ ਸਾਡੀ ਮਜਬੂਰੀ, ਵਰਨਾ ਇਹ ਪਾਕਿਸਤਾਨੀ ਹੈ ਤੇ ਮੈਂ ਹਿੰਦੁਸਤਾਨੀ, ਹਜ਼ਾਰਾਂ ਦੁਸ਼ਮਣੀਆਂ ਨੇ ਸਾਡੇ ਵਿਚਕਾਰ, ਸਿਪਾਹੀ ਬੰਦੇ ਨਹੀਂ ਹੁੰਦੇ, ਬੰਦੂਕਾਂ ਹੁੰਦੇ। ਇਹ ਬੜਾ ਅਰਥਪੂਰਨ ਡਾਇਲਾਗ ਆ। ਲੇਖਕ ਇਹ ਦੱਸਣਾ ਚਾਹੁੰਦਾ ਕਿ ਬੇਸ਼ੱਕ ਭਾਰਤ ਪਾਕਿਸਤਾਨ ਦੇ ਫੌਜੀ ਇੱਕ ਦੂਜੇ ਦੇ ਸਾਹਮਣੇ ਫਰੰਟ ਤੇ ਖੜੇ ਆ, ਪਰ ਤੇ ਦੋਸਤੀ ਵੀ ਕਰਨਾ ਚਾਹਣ ਵੀ ਤੇ ਨਹੀਂ ਕਰ ਸਕਦੇ, ਕਿਉਂਕਿ ਦੋਹਾਂ ਦੀਆਂ ਮਜਬੂਰੀਆਂ ਜਿਹੜੀਆਂ ਨੇ ਉਹ ਦੇਸ਼ਾਂ ਦੀਆਂ ਲੜਾਈਆਂ ਦੇ ਨਾਲ ਜੁੜੀਆਂ ਹੋਈਆਂ। ਦੋਹਾਂ ਦੇ ਵਿੱਚ ਦੋਸਤੀ ਤਾਂ ਹੋ ਗਈ, ਪਰ ਦੋਹਾਂ ਦੀ ਨੌਕਰੀ ਦੀਆਂ ਮਜਬੂਰੀਆਂ ਤੇ ਕਰ ਤੇ, ਤੇ ਫਰਜ਼, ਇੱਥੇ ਕਰਜ਼ ਲਿਖਿਆ ਗਿਆ, ਉਹਨੂੰ ਫਰਜ਼ ਪੜ੍ਹਨਾ, ਫਰਜ਼ ਉਹਨਾਂ ਨੂੰ ਅੱਡ ਕਰਦੇ ਹਨ। ਇਸ ਪੁਸਤਕ ਦੀ ਸੰਪਾਦਕਾ ਡਾਕਟਰ ਰਮਿੰਦਰ ਕੌਰ ਕਹਿੰਦੀ ਆ ਕਿ ਕਬਾਇਲੀ ਲੋਕਾਂ ਤੋਂ ਆਪਣੀ ਜਾਨ ਦਾ ਬਚਾਓ ਕਰਦਿਆਂ ਦੋਹਾਂ ਸਿਪਾਹੀਆਂ ਦਰਮਿਆਨ ਆਪਸੀ ਸਾਂਝ ਦੇ ਭਾਵ ਉਤਪੰਨ ਹੁੰਦੇ ਹਨ। ਦੋਵੇਂ ਸਿਪਾਹੀ ਹੌਲੀ-ਹੌਲੀ ਇੱਕ ਦੂਜੇ ਨਾਲ ਸਾਂਝ ਦੀਆਂ ਤੰਦਾਂ ਨੂੰ ਪਛਾਣਨ ਦੀ ਕੋਸ਼ਿਸ਼ ਕਰਦੇ ਹਨ। ਦੋਵਾਂ ਨੂੰ ਅਹਿਸਾਸ ਹੁੰਦਾ ਹੈ ਕਿ ਜੰਗ ਸਾਡੇ ਵਿਚਕਾਰ ਨਹੀਂ, ਬਲਕਿ ਦੋਹਾਂ ਦੇਸ਼ਾਂ ਦੇ ਸਵੈਮਾਣ ਤੇ ਨਫ਼ਰਤ ਦੀ ਜੰਗ ਹੈ, ਜਦ ਕਿ ਆਮ ਲੋਕਾਂ ਦੇ ਸੱਭਿਆਚਾਰ ਤੇ ਵਿਰਾਸਤ ਵਿੱਚ ਕਿੰਨੀ ਸਮਾਨਤਾ ਹੈ। ਵਰਦੀ, ਬੰਦੂਕ ਤੇ ਰਾਸ਼ਟਰੀ ਚਿੰਨ੍ਹ ਸਾਂਝ ਨੂੰ ਵਖਰਿਆਉਂਦੇ ਹੋਏ ਵੀ ਇੱਕ ਦੂਜੇ ਦੇ ਦੁਸ਼ਮਣ ਬਣਾਉਂਦੇ ਹਨ। ਤਾਂ ਲੇਖਕ ਇੱਥੇ ਦੱਸਦਾ ਕਿ ਫੌਜੀਆਂ ਦੇ ਮਨਾਂ 'ਚ ਬੇਸ਼ੱਕ ਇੱਕ ਦੂਜੇ ਪ੍ਰਤੀ ਪਿਆਰ ਦੀ ਭਾਵਨਾ ਹੋਵੇ, ਪਰ ਉਸ ਭਾਵਨਾ ਦਾ ਕੋਈ ਵੀ ਅਹ ਫਾਇਦਾ ਨਹੀਂ ਹੈ, ਕਿਉਂਕਿ ਇਹ ਦੋਸਤੀ ਵਿੱਚ ਨਹੀਂ ਬਦਲ ਸਕਦੀ, ਕਿਉਂਕਿ ਦੋਵੇਂ ਇੱਕ ਦੂਜੇ ਦੇ ਖਿਲਾਫ ਦੇਸ਼ ਦੇਸ਼ਾਂ ਦੇ ਲੜਾਈਆਂ ਦੇ ਤੌਰ ਤੇ ਆਏ ਹੁੰਦੇ ਆ, ਉਹ ਮਿੱਤਰਤਾ ਪਾਉਣ ਲਈ ਆਏ। ਅੰਤ ਵਿੱਚ ਭਾਰਤੀ ਫੌਜੀ ਆਉਂਦਾ ਇੱਕ, ਜਿਹੜਾ ਅਫਸਰ ਆ, ਉਹ ਉਹ ਦੋਨਾਂ ਫੌਜੀਆਂ ਨੂੰ ਇਕੱਠੇ ਵੇਖ ਕੇ ਤੇ ਉਹਨਾਂ ਨੂੰ ਕਹਿੰਦਾ ਹੈ ਕਿ ਉਹ ਇਹ ਦੁਸ਼ਮਣ ਦੇਸ਼ਾਂ ਦੇ ਫੌਜੀ ਇਕੱਠੇ ਬੈਠੇ ਆ, ਤੇ ਗੁਰਬਖਸ਼ ਜਿਹੜਾ ਸਿੱਖ ਫੌਜੀ ਆ, ਗੁਰਬਖਸ਼ ਨੂੰ ਸ਼ਾਹ ਨਵਾਜ਼ ਤੇ ਗੋਲੀ ਮਾਰਨ ਵਾਸਤੇ ਕਹਿੰਦਾ ਹੈ। ਪਹਿਲਾਂ ਤਾਂ ਗੁਰਬਖਸ਼ ਇਹ ਕੰਮ ਨਹੀਂ ਕਰ ਸਕਦਾ, ਕਿਉਂਕਿ ਉਹਨੂੰ ਉਹਨੂੰ ਲੱਗਦਾ ਕਿ ਸ਼ਾਹ ਨਵਾਜ਼ ਤਾਂ ਥੋੜੇ ਸਮੇਂ ਵਾਸਤੇ ਉਹਦਾ ਮਿੱਤਰ ਬਣ ਗਿਆ ਸੀ ਤੇ ਜੰਗਲੀ ਲੋਕਾਂ ਦੇ ਨਾਲ ਦੇ ਤੋਂ ਬਚਾਓ ਕਰਨ ਲਈ ਦੋਵਾਂ ਨੇ ਇਕੱਠੇ ਰਲ ਕੇ ਲੜਾਈ ਲੜੀ ਸੀ। ਉਹ ਪਰ ਪਰ ਫਿਰ ਵੀ ਜਦੋਂ ਬਾਰ-ਬਾਰ ਉਸਨੂੰ ਉਸਦਾ ਅਫਸਰ ਕਹਿੰਦਾ ਹੈ ਕਿ ਉਸਨੂੰ ਮਾਰਨਾ ਪਏਗਾ, ਤੇ ਉਹ ਫਰਜ਼ ਦੀ ਤੰਦ ਨਾਲ ਬੱਝਾ ਗੋਲੀ ਮਾਰ ਦਿੰਦਾ ਹੈ। ਅਖੀਰ ਉਸਦੇ ਗਲ ਗਲ ਲੱਗ ਕੇ ਰੋਂਦਾ ਹੈ, ਤੜਫਦਾ ਹੈ, ਉਸਨੂੰ ਸਲੂਟ ਮਾਰਦਾ ਹੈ, ਕਿਉਂਕਿ ਫੌਜੀ ਫਰਜ਼ ਵਿੱਚ ਬੱਝੇ ਹੁੰਦੇ ਹਨ। ਉਹਨਾਂ ਦੀਆਂ ਭਾਵਨਾਵਾਂ ਦੁਸ਼ਮਣ ਦੇ ਫੌਜੀ ਪ੍ਰਤੀ ਸਨੇਹ ਜਾਂ ਪਿਆਰ ਦੀਆਂ ਨਹੀਂ ਹੋ ਸਕਦੀਆਂ, ਕੇਵਲ ਦੁਸ਼ਮਣੀ ਦੇ ਭਾਵ ਹੀ ਹੋ ਸਕਦੇ ਹਨ। Mitti Da Bawa ਦਾ ਭਾਵ ਵੀ ਸੰਵੇਦਨਾਵਾਂ ਜਾਂ ਭਾਵਨਾਵਾਂ ਰਹਿਤ ਜ਼ਿੰਦਗੀ ਤੋਂ ਬੁੱਤ ਹੈ। ਬਾਵਾ ਮੀਨਸ ਬੁੱਤ। ਇੱਥੇ ਲੇਖਕ ਨੇ ਦੱਸਿਆ ਕਿ ਜਿਹੜਾ ਜਿਹੜੇ ਦੋ ਅਲੱਗ-ਅਲੱਗ ਦੇਸ਼ਾਂ ਦੇ ਫੌਜੀ ਇੱਕ ਫਰੰਟ ਤੇ ਲੜ ਕੇ ਚਾਹੇ ਦੋਸਤੀ ਦੀ ਜੇ ਕੋਈ ਤਸਵੀਰ ਉਜਾਗਰ ਵੀ ਕਰਦੇ ਆ, ਤੇ ਉਹ ਤਸਵੀਰ ਉਸ ਮਿੱਟੀ ਦੇ ਬਾਵੇ ਵਰਗੀ ਆ ਜਿਸ ਦੇ ਵਿੱਚ ਭਾਵਨਾਵਾਂ ਨਹੀਂ ਹੋ ਸਕਦੀਆਂ। ਮਤਲਬ ਦੋ ਬੰਦੇ ਨੇ, ਇੱਕ ਪਾਸੇ ਪਾਕਿਸਤਾਨੀ, ਇੱਕ ਪਾਸੇ ਹਿੰਦੁਸਤਾਨੀ ਫੌਜੀ, ਉਹ ਮਿੱਟੀ ਦੇ ਬਾਵੇ ਵਰਗੇ ਨੇ ਜਿਨ੍ਹਾਂ ਦੀਆਂ ਇੱਕ ਦੂਜੇ ਪ੍ਰਤੀ ਫੀਲਿੰਗ ਨਹੀਂ ਹੋਣੀਆਂ ਚਾਹੀਦੀਆਂ। ਲੇਖਕ ਇਹ ਦੱਸਦਾ ਕਿ ਇਸ ਤਰ੍ਹਾਂ ਸੋਚਿਆ ਜਾਂਦਾ ਹੈ, ਉਹਨਾਂ ਨੂੰ ਇਨਸਾਨ ਨਹੀਂ ਸਮਝਿਆ ਜਾਂਦਾ, ਸਗੋਂ ਉਹਨਾਂ ਨੂੰ ਇੱਕ ਦੂਜੇ ਦੇ ਦੁਸ਼ਮਣ ਸਮਝਿਆ ਜਾਂਦਾ ਹੈ। ਤੇ ਲੇਖਕ ਅਨੁਸਾਰ ਮਿੱਟੀ ਦੇ ਬਾਵਾ ਦਾ ਭਾਵ ਵੀ ਸੰਵੇਦਨਾਵਾਂ ਜਾਂ ਭਾਵਨਾਵਾਂ ਰਹਿਤ ਜ਼ਿੰਦਗੀ ਤੋਂ ਹੈ, ਤੋਂ ਬੁੱਤ ਹੈ, ਪਰ ਭਾਵ ਨਹੀਂ। ਇਸੇ ਪ੍ਰਕਾਰ ਗੁਰਬਖਸ਼ ਅਤੇ ਸ਼ਾਹ ਨਵਾਜ਼ ਦੋਵੇਂ ਇਨਸਾਨ ਹਨ, ਪਰ ਦੋਵੇਂ ਇੱਕ ਦੂਜੇ ਪ੍ਰਤੀ ਇਨਸਾਨੀਅਤ ਜ਼ਾਹਰ ਨਹੀਂ ਕਰ ਸਕਦੇ। ਬੇਸ਼ੱਕ ਉਹਨਾਂ ਨੇ ਕੋਸ਼ਿਸ਼ ਕੀਤੀ ਇਨਸਾਨੀਅਤ ਜ਼ਾਹਰ ਕਰਨ ਦੀ, ਪਰ ਅੰਤ ਵਿੱਚ ਉਹਨਾਂ ਨੂੰ ਲੱਗ ਉਹ ਉਹਨੂੰ ਗੁਰਬਖਸ਼ ਨੂੰ ਸ਼ਾਹ ਨਵਾਜ਼ ਤੇ ਗੋਲੀ ਮਾਰਨੀ ਪੈਂਦੀ ਹੈ, ਜਿਹੜੀ ਕਿ ਉਸ ਵਾਸਤੇ ਬੜੀ ਹੀ ਔਖੀ ਗੱਲ ਸੀ। ਮਿੱਟੀ ਦੇ ਬਾਵੇ ਵਾਂਗ ਉਹਨਾਂ ਨੂੰ ਭਾਵਨਾਵਾਂ ਰਹਿਤ ਹੀ ਹੋਣਾ ਪੈਂਦਾ ਹੈ। ਇਸ ਪ੍ਰਕਾਰ ਇਸ ਸਮੁੱਚੇ ਇਕਾਂਗੀ ਦੇ ਵਿੱਚ ਲੇਖਕ ਨੇ ਫਰਜ਼ ਦੇ ਵਿੱਚ ਬੱਝੇ ਹੋਏ ਦੋ ਫੌਜੀਆਂ ਦੀ ਆਪਸੀ ਕਹਾਣੀ ਸੁਣਾਈ ਹੈ, ਆਪਸੀ ਮਤਲਬ ਵਾਰਤਾਲਾਪ ਦੱਸੇ ਨੇ। ਤੇ Mitti Da Bawa ਦਾ ਭਾਵ ਹੈ ਇੱਥੇ ਕਿ ਦੋਵਾਂ ਦੇਸ਼ਾਂ ਦੇ ਦਰਮਿਆਨ ਜਾਂ ਫੌਜੀਆਂ ਦੇ ਦਰਮਿਆਨ ਇੱਕ ਸਾਂਝ ਜਿਹੜੀ ਆ ਉਹ ਮਿੱਟੀ ਦੇ ਬਾਵੇ ਵਰਗੀ ਆ, ਜਿਸ ਦੀ ਵਿੱਚ ਕੋਈ ਫੀਲਿੰਗ ਨਾ ਹੋਵੇ, ਕੋਈ ਭਾਵਨਾ ਨਾ ਹੋਵੇ, ਇੱਕ ਦੂਜੇ ਪ੍ਰਤੀ ਕੋਈ ਸਨੇਹ ਨਾ ਹੋਵੇ, ਜਿਹੜਾ ਬਿਲਕੁਲ ਇੱਕ ਸਥਿਰ ਤੇ ਬਿਲਕੁਲ ਭਾਵਨਾਵਾਂ ਰਹਿਤ ਰਿਸ਼ਤਾ ਹੋਵੇ। ਉਮੀਦ ਹੈ ਤੁਹਾਨੂੰ ਇਹ ਪਸੰਦ, ਮੇਰੀ ਵਿਆਖਿਆ ਪਸੰਦ ਆਈ ਹੋਏਗੀ। ਤੁਹਾਨੂੰ ਸਭ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦੀ।